ਦੇਖੋ, ਇਹ ਤਾਂ ਇੱਕ ਰੂਟੀਨ ਵਿਜ਼ਿਟ ਹੈ ਤੇ ਮੈਂ ਇੱਥੇ ਪਹਿਲੀ ਵਾਰੀ ਅੱਜ ਇੱਥੇ ਆਇਆ ਤਾਂ ਪੇਸ਼ੈਂਟ ਦਾ ਰਸ਼ ਕਾਫੀ ਆ ਤੇ ਡਾਕਟਰ ਵੀ ਸਾਡੇ ਤਕਰੀਬਨ ਸਾਰੇ ਆਪਣੇ ਆਪਣੇ ਓਪੀਡੀ ਦੇ ਵਿੱਚ ਬੈਠੇ ਸੀ ਤੇ ਸਾਰਾ ਟ੍ਰੀਟਮੈਂਟ ਹਸਪੀਟਲ ਦੇ ਵਿੱਚ ਟੋਟਲੀ ਫ੍ਰੀ ਹੈ। ਜਿਹੜੇ ਪੇਸ਼ੈਂਟ ਸਾਡੇ ਕੋਲ ਐਡਮਿਟ ਹੁੰਦੇ ਨੇ, ਉਹਨਾਂ ਨੂੰ ਆਯੁਸ਼ਮਾਨ ਦੇ ਅੰਡਰ ਬੁੱਕ ਕਰਕੇ ਉਹਨਾਂ ਟ੍ਰੀਟਮੈਂਟ, ਆਪਰੇਸ਼ਨ ਜਾਂ ਕੁਝ ਵੀ ਹੋਣਾ ਹੈ, ਉਹ ਸਾਰਾ ਟੋਟਲ ਫ੍ਰੀ ਹੋਣਾ ਹੈ। ਮੈਡੀਸਨ ਜਿਹੜੇ ਨੇ ਸਰਕਾਰ ਵੱਲੋਂ ਸਾਰੀਆਂ ਫ੍ਰੀ ਆਫ ਕਾਸਟ ਮਿਲਦੀਆਂ ਨੇ, ਟੈਸਟ ਵੀ ਸਾਰੇ ਫ੍ਰੀ। ਇਹ ਥੋੜਾ ਵਾਰਡ ਜਿਹੜਾ ਗਾ ਉਹ ਅੰਡਰ ਕੰਸਟਰਕਸ਼ਨ ਹੈ, ਥੋੜੀ ਰੈਨੋਵੇਸ਼ਨ ਚੱਲ ਰਹੀ ਹੈ, ਪਰ ਫਿਰ ਇੱਥੇ ਉੱਪਰ ਡੇਂਗੂ ਵਾਰਡ ਇੱਕ ਵੱਖਰਾ ਬਣਾਇਆ ਗਿਆ। ਉਮੀਦ ਹੈ ਵੀ 5-4 ਦਿਨ ਦੇ ਵਿੱਚ ਜਿਹੜਾ ਕੰਸਟਰਕਸ਼ਨ ਦਾ ਕੰਮ ਪੂਰਾ ਹੋ ਜਾਏਗਾ ਤੇ ਉੱਥੇ ਉਹ ਵਾਰਡ ਰਨ ਕਰੇਗਾ। ਜਦੋਂ ਸਾਡੇ ਉੱਥੇ ਡੀ ਐਡਿਕਸ਼ਨ ਸੈਂਟਰ ਬਰਨਾਲਾ ਚੱਲ ਰਹੇ ਨੇ ਤੇ ਫੁੱਲ ਨਹੀਂ ਹੋਇਆ, ਉਹਦੇ ਵਿੱਚ ਬਕਾਇਦਾ ਅਸੀਂ ਉਹਨੂੰ ਵੀ ਰੈਨੋਵੇਟ ਕੀਤਾ, ਏਸੀਜ਼ ਵਗੈਰਾ ਲਗਾ ਕੇ। ਉਹਨਾਂ ਨੂੰ ਵੀ ਟਾਈਮ ਟਾਈਮ ਤੇ ਉਹਨਾਂ ਨਾਲ ਮਰੀਜ਼ਾਂ ਨਾਲ ਇੰਟਰੈਕਸ਼ਨ ਕਰਦੇ ਆ, ਗੱਲਬਾਤ ਕਰਦੇ ਆ ਤੇ ਸਾਰੇ ਸੈਟੀਸਫਾਈਡ ਨੇ। ਉਹਨਾਂ ਨੂੰ ਖਾਣਾ ਵਗੈਰਾ ਹਰ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ। ਹੁੰਦਾ ਹੈ ਵੀ ਜਦੋਂ ਕੁਝ ਪੇਸ਼ੈਂਟ ਨੂੰ ਉੱਥੇ ਰੱਖਣ ਤੋਂ ਬਾਅਦ ਡਿਟੌਕਸੀਫਿਕੇਸ਼ਨ ਕਰਕੇ ਉਹਨੂੰ ਰੀਹੈਬ ਦੇ ਵਿੱਚ ਭੇਜ ਰਹੇ ਆ।
ਕਿਉਂਕਿ ਮੋਸਟਲੀ ਪੇਸ਼ੈਂਟ ਜਿਹੜੇ ਕੋਈ ਕਲੱਬ ਕਮੇਟੀਆਂ ਵਾਲੇ ਲੈ ਕੇ ਜਾਂਦੇ, ਉਹਨਾਂ ਨੂੰ ਪਟਿਆਲਾ ਰੈਫਰ ਕੀਤਾ ਜਾਂਦਾ। ਜਿਹੜੇ ਪੁਲਿਸ ਲੈ ਕੇ ਆਉਂਦੀ ਹੈ 64 ਦੇ ਵਿੱਚ, ਉਹਨਾਂ ਨੂੰ ਪਟਿਆਲਾ ਰੈਫਰ।
ਨਹੀਂ, ਉਹ ਪਿਛਲੇ ਹਫਤਾ ਪਹਿਲਾਂ ਕੁਝ ਹੋਇਆ ਸੀ, ਕਾਫੀ ਪੁਲਿਸ ਵੱਲੋਂ ਵੀ ਲਿਆਂਦੇ ਗਏ ਸੀ। ਮੇਰੀ ਡਾਇਰੈਕਟ ਗੱਲ ਵੀ ਹੋਈ ਹੈ ਐਸਐਚਓ ਧਨੌਲਾ ਨਾਲ ਤੇ ਉਹਦੇ ਵਿੱਚ ਇਹ ਸੀ, ਉਦੋਂ ਇੱਕਦਮ ਜਦੋਂ ਰਸ਼ ਹੋ ਗਿਆ ਸੀ ਜ਼ਿਆਦਾ ਤਾਂ ਪਟਿਆਲੇ ਭੇਜੇ ਹੋਏ ਸੀ ਸਾਰੇ।
ਜਿਹਦੇ ਪ੍ਰਬੰਧ ਨੂੰ ਲੈ ਕੇ ਸਮੱਸਿਆ ਹੁੰਦੀ ਹੈ, ਕਹਿੰਦੇ ਆਫਟਰ 3 ਡੇ ਜਦੋਂ ਕਰਵਾਉਣਾ ਪੈਂਦਾ ਰੀ ਐਂਟਰੀ।
ਹਾਂ, ਉਹ ਰੀ ਐਂਟਰੀ ਕਰਾਉਣੀ ਪੈਂਦੀ ਹੈ, ਇਹ ਥੋੜਾ ਹੈਗਾ।
ਉਹਦੇ ਨਾਲ ਰਸ਼
ਹਾਂ, ਇਹ ਸਰਕਾਰ ਦੀਆਂ ਉੱਪਰੋਂ ਹੀ ਹਦਾਇਤਾਂ ਦੇ ਮੁਤਾਬਕ ਪਰਚੀ ਬਣਦੀ ਹੈ।